ਹੁਣ ਤੱਕ ਤੁਸੀਂ ਇਨਸਾਨਾਂ ਨੂੰ ਡਰੱਗ ਤਸਕਰੀ ਕਰਦੇ ਵੇਖਿਆ ਹੋਵੇਗਾ, ਪਰ ਕੀ ਤੁਸੀਂ ਕਦੇ ਸੋਚਿਆ ਕਿ ਇੱਕ ਮਾਸੂਮ ਦਿਖਣ ਵਾਲੀ ਬਿੱਲੀ ਵੀ ਡਰੱਗ ਡੀਲਰ ਹੋ ਸਕਦੀ ਹੈ? ਆਖਰਕਾਰ ਇੱਕ ਮਾਸੂਮ ਦਿਖਣ ਵਾਲੀ ਬਿੱਲੀ ਤੋਂ ਕਿਸੇ ਨੂੰ ਕੀ ਖਤਰਾ ਹੋ ਸਕਦਾ ਹੈ? ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਿੱਲੀ ਦਿਖ ਰਹੀ ਹੈ। ਸ਼ਰਾਰਤੀ ਕਾਲੇ ਅਤੇ ਚਿੱਟੇ ਰੰਗ ਦੀ ਬਿੱਲੀ ਮਾਰੀਜੁਆਨਾ ਤੇ ਕ੍ਰੈਕ ਦੇ ਪੈਕੇਟ ਲੈ ਕੇ ਆਰਾਮ ਦੇ ਨਾਲ ਘੁੰਮ ਰਹੀ ਸੀ। ਇਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇਹ ਸਾਫ਼ ਦਿਖਾਈ ਦੇ ਰਿਹਾ ਹੈ ਕਿ ਬਿੱਲੀ ਦੇ ਸਰੀਰ ਤੇ ਡਰੱਗ ਦੇ ਨਾਲ ਭਰੇ ਛੋਟੇ-ਛੋਟੇ ਪੈਕੇਟ ਲਪੇਟੇ ਹੋਏ ਨੇ। ਤਾਂ ਹੁਣ ਤਸਕਰ ਵੀ ਨਸ਼ਿਆਂ ਦੇ ਮਾਮਲੇ ਦੇ ਵਿੱਚ ਨਵੇਂ ਤਰੀਕੇ ਅਪਣਾ ਰਹੇ ਨੇ, ਪਰ ਇਸ ਬਿੱਲੀ ਦੀ ਕਹਾਣੀ ਹਰ ਕਿਸੇ ਨੂੰ ਹੈਰਾਨ ਕਰ ਰਹੀ ਹੈ। ਇਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਇੱਕ ਬਿੱਲੀ ਨੂੰ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦੇ ਫੜਿਆ ਗਿਆ, ਪਰ ਚੌਕਸ ਸੁਰੱਖਿਆ ਕਰਮਚਾਰੀਆਂ ਦੀਆਂ ਨਜ਼ਰਾਂ ਤੋਂ ਇਹ ਬਿੱਲੀ ਨਹੀਂ ਬਚ ਸਕੀ। ਜੇਲ੍ਹ ਸਟਾਫ ਨੇ ਤੁਰੰਤ ਕਾਰਵਾਈ ਕਰਕੇ ਉਸ ਨੂੰ ਫੜ ਲਿਆ ਤੇ ਸਾਰਾ ਸਮਾਨ ਜ਼ਬਤ ਕਰ ਲਿਆ। ਨਸ਼ੀਲੇ ਪਦਾਰਥ ਜ਼ਬਤ ਕੀਤੇ ਗਏ ਤੇ ਬਿੱਲੀ ਨੂੰ ਪਸ਼ੂ ਸਿਹਤ ਵਿਭਾਗ ਕੋਲ ਭੇਜ ਦਿੱਤਾ। ਕੌਣ ਕਹਿੰਦਾ ਹੈ ਕਿ ਅਪਰਾਧੀਆਂ ਦੇ ਚਾਰ ਪੈਰ ਨਹੀਂ ਹੁੰਦੇ? ਅੱਜਕੱਲ ਮਿਆਉਂ ਕਰਦੇ ਹੋਏ ਵੀ ਤਸਕਰੀ ਹੋ ਰਹੀ ਹੈ। ਅਸੀਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਮਾਮਲੇ ਬਾਰੇ ਆਮ ਸੁਣਦੇ ਹਾਂ, ਪਰ ਨਸ਼ੀਲੇ ਪਦਾਰਥਾਂ ਨੂੰ ਲਿਜਾਣ ਵਾਲੀ ਬਿੱਲੀ, ਇਸ ਘਟਨਾ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਹੁਣ ਜ਼ਰਾ ਸੋਚੋ ਕਿ ਇੱਕ ਨਸ਼ਾ ਤਸਕਰ ਆਪਣਾ ਖਤਰਨਾਕ ਸਮਾਨ ਪਹੁੰਚਾਉਣ ਦੇ ਲਈ ਕਿਵੇਂ ਇੱਕ ਬਿੱਲੀ ਦੀ ਵਰਤੋਂ ਕਰ ਰਿਹਾ ਹੋਵੇਗਾ ਅਤੇ ਇਹ ਤਸਕਰ ਇਸ ਹੱਦ ਤੱਕ ਜੋਖਿਮ ਲੈਣ ਦੇ ਲਈ ਤਿਆਰ ਨੇ। ਇਸ ਬਿੱਲੀ ਦੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਕਾਰਨਾਮੇ ਵੇਖ ਕੇ ਹਰ ਕੋਈ ਹੈਰਾਨ ਹੈ ਤੇ ਹੱਸ ਰਿਹਾ ਹੈ। ਵੀਡੀਓ ਹੁਣ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕ ਇਸ ਬਿੱਲੀ ਦੇ ਕਾਰਨਾਮੇ ਵੇਖ ਕੇ ਹੱਸ ਰਹੇ ਨੇ, ਤਾਂ ਦੂਜੇ ਪਾਸੇ ਜ਼ੋਰਦਾਰ ਜਿਹੜੇ ਨੇ ਕਮੈਂਟ ਵੀ ਕੀਤੇ ਜਾ ਰਹੇ ਨੇ।